Acupressure, cheropractor, ਗੁਆਸਾ ਕਪਿੰਗ ਥੈਰੇਪੀ ਕੈਂਪ ਪਿੰਡ ਨੂਰਪੁਰ ਬੇਟ ਵਿਖੇ 24 ਫਰਵਰੀ 2024 ਤੋਂ 29 ਫਰਵਰੀ 2024 ਤੱਕ ਸਵੇਰੇ 9 ਵਜੇ ਤੋਂ 1 ਵਜੇ ਤੱਕ ਲੱਗ ਰਿਹਾ ਹੈ। ਕੈਂਪ ਦੇ ਵਿੱਚ ਜੋੜਾਂ ਦੇ ਦਰਦ, cervical, ਮੋਢਿਆਂ ਦਾ ਦਰਦ, ਪਿੱਠ ਦਰਦ ਦੇ ਮਰੀਜ਼ ਲਾਹਾ ਲੈ ਸਕਦੇ ਹਨ। ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ।
ਕਿ ਇੱਧਰ ਜਦ ਗਰਦਨ ਇੱਧਰ ਨਾ ਮੈਂ 3 ਸਾਲਾਂ ਤੋਂ ਨਹੀਂ ਰੱਖ ਪਾਉਂਦਾ।
3 ਸਾਲਾਂ ਤੋਂ ਸੱਜੇ ਪਾਸੇ ਨਹੀਂ ਲੇਟ ਕੇ ਦੇਖਿਆ?
ਇੱਧਰ ਕਦੇ ਵੀ ਨਾ ਗਰਦਨ ਰੱਖ ਸਕਦਾ ਮੈਂ।
ਹੁਣ ਕੀ ਲੱਗ ਰਿਹਾ?
ਹੁਣ ਮੈਂ ਦੇਖੋ ਤੁਹਾਡੇ ਸਾਹਮਣੇ ਕਿੰਨੀ ਦੇਰ ਦੀ ਰੱਖੀ।
ਹਾਂਜੀ, ਕੀ ਫਰਕ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਆਰਾਮ ਹੈ। ਮੈਂ 100% ਕਹਿ ਰਿਹਾ, ਤੁਸੀਂ ਉੱਦਾਂ ਕਹਿ ਰਹੇ ਹੋ ਵੀ ਹਲੇ 10% ਨਹੀਂ ਠੀਕ ਹੋਏ, ਪਰ ਮੈਨੂੰ ਲੱਗ ਰਿਹਾ 100% ਸਹੀ ਹੋ ਗਿਆ। ਤੇ ਇੱਧਰ ਜਿਵੇਂ ਸਵੇਰੇ ਆਇਆ ਸੀ, ਉਸ ਤੋਂ ਤਾਂ ਬਹੁਤ ਬੁਰਾ ਹਾਲ ਸੀ ਮੇਰਾ। ਮੈਂ ਸਵੇਰੇ 2 ਘੰਟੇ ਲਾਏ ਉੱਠਣ ਲੱਗਿਆ, ਬੈੱਡ ਤੋਂ ਹੀ ਨਹੀਂ ਉੱਠਿਆ ਗਿਆ ਮੇਰੇ ਤੋਂ। ਐਡੀ ਠੰਡ ਠੰਡ ਸੀ, ਤੋਂ ਮੇਰੇ ਤੋਂ ਉੱਠਿਆ ਨਹੀਂ ਜਾ ਰਿਹਾ ਸੀ ਦਰਦ ਕਰਕੇ। ਚੀਕਾਂ ਮਾਰ ਰਿਹਾ ਸੀ, ਰੋ ਰਿਹਾ ਸੀ ਮੈਂ ਬਹੁਤ ਜ਼ਿਆਦਾ।
ਲੱਗਿਆ ਹੋਇਆ ਤੁਹਾਨੂੰ? ਹੱਥ ਪਰੇ ਕਰ ਲਓ ਜ਼ਰਾ।
ਸੀ। ਮੇਨ ਪ੍ਰੋਬਲਮ ਸੀ ਵੀ ਜਦੋਂ ਮੈਂ ਐਂ ਬਹਿੰਦਾ ਸੀਗਾ ਅਤੇ ਬੈਠਣ ਦੇ ਨਾਲ ਨਸਾਂ 'ਤੇ ਪ੍ਰੈਸ਼ਰ ਪੈਂਦਾ ਸੀ ਅਤੇ ਮੇਰੀ ਢੂਹੀ ਬਹੁਤ ਦਰਦ ਕਰਦੀ ਸੀ ਅਤੇ ਇੱਕ ਪੈਰ ਝਰਨ ਝਰਨ ਕਰਨ ਲੱਗ ਜਾਂਦਾ ਸੀਗਾ। ਮੈਂ ਰੋਟੀ ਨਹੀਂ ਖਾ ਸਕਦਾ ਸੀ ਬੈਠ ਕੇ ਵੀ, ਜਾਂ ਕਿਤੇ ਕੋਈ ਪ੍ਰੋਗਰਾਮ ਆਉਣਾ, ਉੱਥੇ ਵੀ ਮੈਨੂੰ ਬੈਠਣਾ ਬੜਾ ਔਖਾ ਲੱਗਣਾ ਅਤੇ ਕਈ ਵਾਰੀ ਜਾਣਾ ਬਾਹਰ ਅੰਦਰ ਜਦੋਂ ਜਾਂਦੇ ਸੀ, ਜਾਂ ਮੈਂ ਬਾਹਲੇ ਲੰਬੀ ਡਰਾਈਵ ਨਹੀਂ ਕਰ ਸਕਦਾ, ਮੋਟਰਸਾਈਕਲ ਵੀ ਮੈਨੂੰ ਚਲਾਉਣਾ ਕਈ ਵਾਰੀ ਬਹੁਤ ਔਖਾ ਲੱਗਦਾ ਸੀ ਵੀ ਇੰਨਾ ਮੈਨੂੰ ਦਰਦ ਹੋਣ ਲੱਗ ਜਾਂਦਾ ਸੀਗਾ। ਚਲੋ ਮੈਨੂੰ ਪਤਾ ਚੱਲਿਆ ਕਿ ਨੂਰਪੁਰ ਥੈਰੇਪੀ ਸੈਂਟਰ ਆ ਵੀ ਉੱਥੇ ਟਰੀਟਮੈਂਟ ਕਰਦੇ ਨੇ। ਉੱਥੋਂ ਫਿਰ ਆਪਦਾ ਅੱਜ ਮੇਰਾ ਦੂਸਰਾ ਦਿਨ ਆ। ਪਹਿਲੇ ਦਿਨ ਹੀ ਜਦੋਂ ਮੈਂ ਪਹਿਲੇ ਦਿਨ ਟਰੀਟਮੈਂਟ ਕਰਾ ਕੇ ਗਿਆ ਵਾਂ, ਮੈਨੂੰ ਪਹਿਲੇ ਦਿਨ ਹੀ ਅਸਰ ਸ਼ੁਰੂ ਹੋ ਗਿਆ ਸੀ। ਮੈਂ ਆਰਾਮ ਨਾਲ ਬੈਠ ਕੇ ਮੱਝ ਦੀ ਧਾਰ ਚੋਈ ਹੈ, ਬਿਲਕੁਲ ਵਧੀਆ ਰਿਹਾ ਅਤੇ ਅੱਜ ਮੈਂ ਫਿਰ ਦੂਸਰੇ ਦਿਨ ਆਇਆ, ਮੈਂ ਬਿਲਕੁਲ ਠੀਕ ਹਾਂ, ਬਹੁਤ ਵਧੀਆ ਸੀ। ਅਤੇ ਨਾਲ ਥੈਰੇਪੀ ਕਰਨ ਦੇ ਨਾਲ ਜਦੋਂ ਥੈਰੇਪੀ ਕਰਦੇ ਪਏ ਸੀ ਤਾਂ ਮੈਨੂੰ ਇੰਨੀ ਨੀਂਦ ਆਈ ਨਾ ਜੀ, ਬਹੁਤ ਨੀਂਦ ਆ ਗਈ। ਅਤੇ ਜਿੱਦਣ ਦਿਨ ਜਿਸ ਦਿਨ ਪਹਿਲੇ ਦਿਨ ਥੈਰੇਪੀ ਕਰਾ ਕੇ ਗਿਆ, ਉਸ ਦਿਨ ਵੀ ਬਹੁਤ ਨੀਂਦ ਆਈ ਅਤੇ ਸਰੀਰ ਰਿਲੈਕਸ ਹੋ ਗਿਆ।